ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਵਿਸ਼ੇ ਵਿੱਚ ਅਸੀਂ ਚੌਪਈ ਸਾਹਿਬ ਜੀ ਦੀ ਬਾਣੀ ਦੇ ਉਹਨਾਂ ਸ਼ਬਦਾਂ ਬਾਰੇ ਜਾਣਕਾਰੀ ਲਵਾਂਗੇ ਜਿਨ੍ਹਾਂ ਨੂੰ ਅਕਸਰ ਹਰ ਕੋਈ ਉਚਾਰਨ ਕਰਨ ਲੱਗਿਆ ਬਹੁਤ ਹੀ ਗਲਤ ਉਚਾਰਨ ਕਰਦੇ ਨੇ। ਚਾਹੇ ਕੋਈ ਵੀ ਕੀਰਤਨੀਏ ਸਿੰਘ ਹੋਵੇ, ਕਥਾਵਾਚਕ ਪ੍ਰਚਾਰਕ ਸਿੰਘ ਹੋਵੇ, ਜ਼ਿਆਦਾਤਰ ਅਸੀਂ ਸੁਣਿਆ ਹੈ ਕਿ ਜਦੋਂ ਵੀ ਸੁਣੀਦਾ ਤਾਂ ਉਹ ਇਹ ਕੁਝ ਸ਼ਬਦਾਂ ਦਾ ਉਚਾਰਨ ਬਹੁਤ ਹੀ ਗਲਤ ਕਰਦੇ ਨੇ। ਜ਼ਿਆਦਾਤਰ ਸੰਗਤਾਂ ਨੇ ਗੁਰਬਾਣੀ ਸੰਥਿਆ ਨਾ ਲਈ ਹੋਣ ਕਾਰਨ, ਜਿਨ੍ਹਾਂ ਨੇ ਗੁਰਬਾਣੀ ਦੀ ਸੰਥਿਆ ਨਹੀਂ ਲਈ, ਜਿਨ੍ਹਾਂ ਨੂੰ ਮੁਹਾਰਨੀ ਦੀ ਜਾਣਕਾਰੀ ਨਹੀਂ ਹੈ, ਉਹ ਅਕਸਰ ਇਹਨਾਂ ਸ਼ਬਦਾਂ ਦਾ ਉਚਾਰਨ ਬਹੁਤ ਹੀ ਗਲਤ ਕਰਦੇ ਨੇ। ਸੋ ਸਮੁੱਚੀ ਸਿੱਖ ਸੰਗਤ ਨੂੰ, ਜਿੰਨੀਆਂ ਵੀ ਸਿੱਖ ਸੰਗਤਾਂ ਗੁਰਬਾਣੀ ਪੜ੍ਹਦੀਆਂ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਗੁਰਬਾਣੀ ਦੀ ਸੰਥਿਆ ਜ਼ਰੂਰ ਲਵੋ, ਮੁਹਾਰਨੀ ਸਿੱਖੋ, ਗੁਰਬਾਣੀ ਸੰਥਿਆ ਸਿੱਖੋ, ਤਾਂ ਹੀ ਅਸੀਂ ਗੁਰਬਾਣੀ ਦਾ ਸ਼ੁੱਧ ਉਚਾਰਨ ਕਰ ਸਕਦੇ ਹਾਂ। ਆਓ ਹੁਣ ਇਹਨਾਂ ਅੱਖਰਾਂ ਬਾਰੇ ਜਾਣਕਾਰੀ ਲਈਏ। ਸਭ ਤੋਂ ਪਹਿਲਾਂ ਚੌਪਈ ਸਾਹਿਬ ਦੇ ਵਿੱਚ ਜਿਵੇਂ ਜੋ ਸਭ ਤੋਂ ਪਹਿਲਾ ਸ਼ਬਦ ਹੈ ਸੰਘਰਿਆ, ਸੱਸੇ ਨੂੰ ਟਿੱਪੀ, ਘੱਗਾ, ਰਾਰੇ ਨੂੰ ਸਿਹਾਰੀ, ਯਈਏ ਨੂੰ ਦੁਲਾਵਾਂ, ਸੰਘਰਿਆ। ਇੱਥੇ ਕਈ ਕਿਵੇਂ ਉਚਾਰਨ ਕਰਦੇ ਨੇ ਇਸ ਦਾ ਉਚਾਰਨ? ਸੱਸੇ ਨੂੰ ਟਿੱਪੀ, ਘੱਗਾ, ਸੰਗ, ਰਾਰੇ ਨੂੰ ਸਿਹਾਰੀ, ਰੇ। ਅੱਗੇ ਜਿਹੜਾ ਯਈਆ ਏ, ਇਹ ਸੰਘਰਿਆ, ਐੜੇ ਨੂੰ ਦੁਲਾਵਾਂ ਲੱਗੇਗੀ। ਗੁਰਬਾਣੀ ਦੇ ਵਿੱਚ ਯਈਆ ਇੱਕ ਵਾਰ ਪੂਰਾ ਯਈਆ ਆਉਂਦਾ ਹੈ, ਇੱਕ ਵਾਰ ਅੱਧਾ ਯਈਆ ਆਉਂਦਾ, ਇੱਕ ਵਾਰ ਉਸ ਤੋਂ ਵੀ ਅੱਧਾ ਯਈਆ ਆਉਂਦਾ। ਗੁਰਬਾਣੀ ਦੇ ਵਿੱਚ ਯਈਏ ਅੱਖਰ ਦੀ ਅਲੱਗ-ਅਲੱਗ ਤਰ੍ਹਾਂ ਨਾਲ ਲਿਖਣ ਦੇ ਵਿੱਚ ਆਉਂਦਾ ਹੈ। ਕਈ ਵਾਰ ਯਈਆ ਸ਼ਬਦ ਦੇ ਕਿਸੇ ਅੱਖਰ ਦੇ ਪੈਰ ਦੇ ਵਿੱਚ ਅੱਧਾ ਲੱਗਿਆ ਹੁੰਦਾ ਹੈ, ਕਈ ਵਾਰ ਯਈਆ ਉਸ ਤੋਂ ਵੀ ਅੱਧਾ ਲੱਗਿਆ ਹੁੰਦਾ ਹੈ, ਤੇ ਕਈ ਵਾਰ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਸ਼ਬਦ ਦੇ ਵਿੱਚ ਆਖਰ ਦੇ ਵਿੱਚ ਵੀ ਪੂਰਾ ਯਈਆ ਰੂਪ ਦੇ ਵਿੱਚ ਆਉਂਦਾ ਹੈ। ਸੋ ਵੱਖੋ ਵੱਖਰੇ ਸ਼ਬਦ ਦੇ ਅਨੁਸਾਰ, ਵੱਖੋ ਵੱਖਰੀ ਮਾਤਰਾ ਦੇ ਅਨੁਸਾਰ ਯਈਆ ਵੱਖੋ ਵੱਖ ਮਾਤਰਾਵਾਂ ਤੇ ਅੱਖਰ ਦੀ ਆਵਾਜ਼ ਕੱਢਦਾ ਹੈ। ਸੋ ਇੱਥੇ ਵੀ ਜਿਹੜਾ ਯਈਆ ਏ, ਇਹ ਕਿਵੇਂ ਆਵਾਜ਼ ਕੱਢੇਗਾ? ਸੰਘਰਿਆ। ਇੱਥੇ ਸੰਗਤਾਂ ਨੂੰ ਦੱਸ ਦਈਏ ਕਿ ਜੋ ਰਾਰੇ ਨੂੰ ਸਿਹਾਰੀ ਹੈ, ਇਸ ਦੀ ਸਿਹਾਰੀ ਦੀ ਹੀ ਆਵਾਜ਼ ਦੇਣੀ ਹੈ। ਪਰ ਜਿਨ੍ਹਾਂ ਨੂੰ ਗੁਰਬਾਣੀ ਦੀ ਸੰਥਿਆ ਨਹੀਂ ਕੀਤੀ ਹੋਈ, ਜਿਨ੍ਹਾਂ ਨੂੰ ਮੁਹਾਰਨੀ ਦੀ ਨਹੀਂ ਜਾਣਕਾਰੀ, ਉਹ ਰਾਰੇ ਦੀ ਸਿਹਾਰੀ ਦੀ ਜਗ੍ਹਾ ਰਾਰੇ ਨੂੰ ਬਿਹਾਰੀ ਦੇ ਨਾਲ ਉਚਾਰਨ ਕਰਦੇ ਨੇ। ਕਿਵੇਂ ਉਚਾਰਨ ਕਰਦੇ ਨੇ ਉਹ?
ਉਹ ਉਚਾਰਨ ਕਰਦੇ ਨੇ ਸੰਘਰੀਏ। ਉਹ ਐਦਾਂ ਉਚਾਰਨ ਕਰਦੇ ਨੇ, ਇਹ ਉਚਾਰਨ ਬਿਲਕੁਲ ਗਲਤ ਹੈ। ਉਹ ਕਿਵੇਂ ਉਚਾਰਨ ਕਰਦੇ ਨੇ? ਉਹ ਰਾਰੇ ਨੂੰ ਬਿਹਾਰੀ ਲਗਾ ਦਿੰਦੇ ਨੇ, ਸੰਘਰੀਐ ਸੰਘਰੀਐ। ਇੱਥੇ ਰਾਰੇ ਨੂੰ ਬਿਹਾਰੀ ਨਹੀਂ ਲੱਗੀ ਹੋਈ, ਰਾਰੇ ਨੂੰ ਸਿਹਾਰੀ ਲੱਗੀ ਹੋਈ ਹੈ। ਇੱਥੇ ਸੰਗਤਾਂ ਨੂੰ ਇੱਕ ਗੱਲ ਸਪਸ਼ਟ ਦੱਸ ਦਈਏ ਕਿ ਗੁਰਬਾਣੀ ਦੇ ਵਿੱਚ ਜਿੱਥੇ ਵੀ ਸਿਹਾਰੀ ਅੱਖਰ ਨੂੰ ਲੱਗੀ ਹੋਈ ਹੈ, ਉੱਥੇ ਸਿਹਾਰੀ ਦੀ ਹੀ ਆਵਾਜ਼ ਆਉਣੀ ਹੈ। ਆਪਣੇ ਕੋਲੋਂ ਬਿਹਾਰੀ ਲਗਾ ਕੇ ਉਚਾਰਨ ਨਹੀਂ ਕਰਨਾ। ਕਈ ਸੰਗਤਾਂ ਆਖਦੀਆਂ ਨੇ ਜੀ ਕਿ ਸਾਤੋਂ ਸਿਹਾਰੀ ਨਾਲ ਉਚਾਰਨ ਨਹੀਂ ਹੁੰਦਾ, ਬਿਹਾਰੀ ਨਾਲ ਸੌਖਾ ਉਚਾਰਨ ਹੋ ਜਾਂਦਾ ਹੈ। ਪਰ ਇੱਥੇ ਜੇ ਗੁਰੂ ਮਹਾਰਾਜ ਨੇ ਪਹਿਲਾਂ ਹੀ ਬਿਹਾਰੀ ਲਗਾਉਣੀ ਸੀ ਤਾਂ ਮਹਾਰਾਜ ਸਿਹਾਰੀ ਕਿਉਂ ਲਗਾਉਂਦੇ? ਪਹਿਲਾਂ ਹੀ ਬਿਹਾਰੀ ਲਗਾ ਦਿੰਦੇ। ਇੱਥੇ ਜਿਹੜੀਆਂ ਸੰਗਤਾਂ ਇਹ ਕਹਿੰਦੀਆਂ ਨੇ ਕਿ ਬਿਹਾਰੀ ਦੇ ਨਾਲ ਸੌਖਾ ਉਚਾਰਨ ਹੁੰਦਾ, ਉਹ ਤਾਂ ਕਹਿੰਦੀਆਂ ਨੇ ਕਿਉਂਕਿ ਉਹਨਾਂ ਨੇ ਮੁਹਾਰਨੀ ਨਹੀਂ ਸਿੱਖੀ ਹੁੰਦੀ। ਕਿਉਂਕਿ ਮੁਹਾਰਨੀ ਦੇ ਵਿੱਚ ਜਦੋਂ ਅਸੀਂ ਬਾਰਾਂ ਮਾਤਰਾਵਾਂ ਸਿੱਖਦੇ ਨੇ, ਮੁਕਤਾ, ਕੰਨਾ, ਸਿਹਾਰੀ, ਸਿਹਾਰੀ ਤੀਜੀ ਮਾਤਰਾ ਹੈ। ਤੀਜੀ ਮਾਤਰਾ ਜਿਨ੍ਹਾਂ ਨੇ ਮੁਹਾਰਨੀ ਦੀਆਂ ਬਾਰਾਂ ਮਾਤਰਾਵਾਂ ਦੀ ਸਹੀ ਜਾਣਕਾਰੀ ਲਈ ਹੈ, ਉਹਨਾਂ ਨੂੰ ਸਿਹਾਰੀ ਵਾਲੇ ਸ਼ਬਦ ਦਾ ਉਚਾਰਨ ਕਰਨਾ ਬਿਲਕੁਲ ਵੀ ਔਖਾ ਨਹੀਂ ਲੱਗਦਾ। ਔਖਾ ਉਹਨਾਂ ਲਈ ਹੈ ਜਿਨ੍ਹਾਂ ਨੇ ਮੁਹਾਰਨੀ ਨਹੀਂ ਸਿੱਖੀ ਹੋਈ, ਗੁਰਬਾਣੀ ਦੀ ਸੰਥਿਆ ਨਹੀਂ ਲਈ ਹੋਈ, ਉਹਨਾਂ ਲਈ ਇਹ ਔਖੇ ਸ਼ਬਦ ਨੇ। ਪਰ ਜਿਨ੍ਹਾਂ ਨੇ ਮੁਹਾਰਨੀ ਸਿੱਖੀ ਹੋਈ ਹੈ, ਉਹ ਬਿਲਕੁਲ ਸਿਹਾਰੀ ਦੀ ਹੀ ਆਵਾਜ਼ ਦੇਣਗੇ, ਸੰਗ੍ਰਹਿ, ਨਾ ਕਿ ਸੰਘਰੀਐ ਬੋਲਣਾ ਹੈ। ਇੱਥੇ ਜਿਹੜਾ ਯਈਏ ਨੂੰ ਦੁਲਾਵਾ, ਇੱਥੇ ਐੜੇ ਨੂੰ ਦੁਲਾਵਾ ਲੱਗ ਜੇਗੀ, ਸੰਗ੍ਰਹਿ ਸੰਗ੍ਰਹਿ, ਨਾ ਕਿ ਸੰਘਰੀਐ ਬੋਲਣਾ। ਸੰਘਰੀਐ ਗਲਤ ਉਚਾਰਨ ਹੋਵੇਗਾ। ਸ਼ੁੱਧ ਉਚਾਰਨ ਕਿਵੇਂ ਹੈ? ਇਹਦਾ ਜੋ ਸਹੀ ਉਚਾਰਨ ਹੈ ਉਹ ਹੈ ਸੰਗ੍ਰਹਿ। ਇਹ ਇਸ ਦਾ ਸ਼ੁੱਧ ਉਚਾਰਨ ਹੈ, ਸੰਗ੍ਰਹਿ ਉਚਾਰਨ ਕਰਨਾ, ਨਾ ਕਿ ਸੰਘਰੀਐ। ਸੰਘਰੀਐ ਗਲਤ ਉਚਾਰਨ ਹੋਵੇਗਾ, ਸੰਗ੍ਰਹਿ ਰਾਰੇ ਨੂੰ ਸਿਹਾਰੀ ਦੇ ਨਾਲ ਹੀ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ ਉਬਰਿਆ। ਊੜੇ ਨੂੰ ਔਂਕੜ, ਉਹ ਬੱਬਾ, ਰਾਰੇ ਨੂੰ ਸਿਹਾਰੀ ਰੇ, ਐੜੇ ਨੂੰ ਜਈਏ ਆ ਜਿਹੜਾ ਇੱਥੇ ਐੜੇ ਨੂੰ ਦੁਲਾਵਾਂ ਲੱਗ ਜੇਗੀ, ਉਬਰਿਆ। ਉਬਰਿਆ ਉਚਾਰਨ ਕਰਨਾ ਹੈ, ਨਾ ਕਿ ਉਬਰੀਐ। ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ?
ਇੱਥੇ ਵੀ ਸਿਹਾਰੀ ਲਗਾ, ਸਿਹਾਰੀ ਦੀ ਜਗ੍ਹਾ ਬਿਹਾਰੀ ਲਗਾ ਦਿੰਦੀਆਂ ਨੇ, ਇਹ ਵੀ ਗਲਤ ਉਚਾਰਨ ਹੈ। ਉਬਰੀਏ ਉਚਾਰਨ ਨਹੀਂ ਕਰਨਾ, ਉਬਰੀਏ ਗਲਤ ਉਚਾਰਨ ਹੈ। ਇਸ ਸ਼ਬਦ ਨੂੰ ਵੀ ਉਚਾਰਨ ਕਰਨ ਲੱਗੇ ਬਿਹਾਰੀ ਲਗਾ ਦਿੰਦੀਆਂ ਨੇ, ਉਬਰੀਐ। ਉਬਰੀਐ ਗਲਤ ਉਚਾਰਨ ਹੈ। ਗੁਰਬਾਣੀ ਦੇ ਵਿੱਚ ਜੋ ਸਿਹਾਰੀ ਲੱਗੀ ਹੈ ਉਸੇ ਦਾ ਹੀ ਉਚਾਰਨ ਕਰਨਾ ਹੈ। ਊੜੇ ਨੂੰ ਔਂਕੜ ਉ, ਬੱਬਾ ਮੁੱਤਾ ਬ, ਰਾਰੇ ਨੂੰ ਸਿਹਾਰੀ ਰੇ, ਉਬਰੇ, ਐੜੇ ਨੂੰ ਦਲਾਵਾ ਐ, ਉਬਰਿਆ। ਉਬਰਿਆ ਸਹੀ ਉਚਾਰਨ ਹੈ, ਉਬਰਿਆ ਉਚਾਰਨ ਕਰਨਾ, ਨਾ ਕਿ ਉਬਰੀਐ। ਉਬਰੀਐ ਗਲਤ ਉਚਾਰਨ ਹੋਵੇਗਾ, ਉਬਰਿਆ ਸ਼ੁੱਧ ਉਚਾਰਨ ਹੈ। ਉਬਰਿਆ ਹੀ ਉਚਾਰਨ ਕਰਨਾ ਜਿੱਥੇ ਸਿਹਾਰੀ ਲੱਗੀ ਹੈ। ਸਿਹਾਰੀ ਈੜੀ ਸਿਹਾਰੀ ਏ, ਸੱਸੇ ਸਿਹਾਰੀ ਸੇ, ਹਾਹੇ ਸਿਹਾਰੀ ਹੇ, ਰਾਰੇ ਸਿਹਾਰੀ ਰੇ, ਉਬਰਿਆ, ਨਾ ਕਿ ਉਬਰੀਐ। ਰਾਰੇ ਨੂੰ ਬਿਹਾਰੀ ਰੀ, ਇੱਥੇ ਬਿਹਾਰੀ ਨਹੀਂ ਲੱਗੀ ਹੋਈ, ਇੱਥੇ ਸਿਹਾਰੀ ਲੱਗੀ ਹੋਈ ਹੈ। ਅਗਰ ਬਿਹਾਰੀ ਲੱਗੀ ਹੁੰਦੀ ਫਿਰ ਆਉਣਾ ਸੀ ਰਾਰੇ ਨੂੰ ਬਿਹਾਰੀ ਰੀ, ਉਬਰੀਐ। ਉਬਰੀਐ ਨਹੀਂ ਉਚਾਰਨ ਕਰਨਾ, ਰਾਰੇ ਨੂੰ ਸਿਹਾਰੀ ਰੇ, ਉਬਰਿਆ ਉਚਾਰਨ ਕਰਨਾ ਹੈ। ਅਗਲਾ ਸ਼ਬਦ ਹੈ ਕਰਿਆ। ਕੱਕਾ ਮੁਕਤਾ ਕ, ਰਾਰੇ ਨੂੰ ਸਿਹਾਰੀ ਰੇ, ਕਰੇ। ਜੇ ਅੱਗੇ ਜੋ ਯਈਏ ਨੂੰ ਦਲਾਵੋ ਐੜੇ ਦੀ ਆਵਾਜ਼ ਦੇਗੀ, ਪਰ ਇੱਥੇ ਵੀ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਕਰੀਐ। ਕਈ ਤਾਂ ਇੱਥੇ ਉਚਾਰਨ ਕਰਨ ਲੱਗੇ ਐੜੇ ਨੂੰ ਦਲਾਵਾਂ ਦੀ ਜਗ੍ਹਾ ਈੜੀ ਨੂੰ ਇਹ ਲਾਵਾਂ ਲਗਾ ਦਿੰਦੀਆਂ ਨੇ, ਕਰੀਏ ਉਚਾਰਨ ਕਰ ਦਿੰਦੀਆਂ ਨੇ। ਇੱਥੇ ਐੜੇ ਨੂੰ ਦਲਾਵਾਂ ਦੀ ਜਗ੍ਹਾ ਈੜੀ ਨੂੰ ਲਾਵਾਂ ਲਗਾ ਦਿੰਦੀਆਂ ਨੇ, ਕਰੀਏ ਉਚਾਰਨ ਵੀ ਗਲਤ ਹੈ। ਜਿੱਥੇ ਸਿਹਾਰੀ ਲੱਗੀ ਹੈ ਉੱਥੇ ਸਿਹਾਰੀ ਦੀ ਹੀ ਆਵਾਜ਼ ਦੇਣੀ ਹੈ, ਨਾ ਕਿ ਬਿਹਾਰੀ ਦੀ ਆਵਾਜ਼। ਕਰੀਏ ਗਲਤ ਉਚਾਰਨ ਹੈ। ਇਸਦਾ ਜੋ ਸ਼ੁੱਧ ਉਚਾਰਨ ਹੈ ਉਹ ਹੈ ਕਰਿਆ। ਕਰਿਆ ਉਚਾਰਨ ਕਰਨਾ ਹੈ, ਨਾ ਕਿ ਕਰੀਐ। ਕਰੀਏ ਜਾਂ ਕਰੇ ਕਰੀਆ, ਇਹ ਦੋਨੇ ਹੀ ਗਲਤ ਉਚਾਰਨ ਹੈ। ਚਾਹੇ ਅਗਰ ਤੁਸੀਂ ਸਿਹਾਰੀ ਦੀ ਜਗ੍ਹਾ ਬਿਹਾਰੀ ਦੀ ਆਵਾਜ਼ ਦੋਗੇ ਤਾਂ ਉਸ ਦਾ ਗਲਤ ਹੀ ਉਚਾਰਨ ਹੋਵੇਗਾ। ਇੱਥੇ ਸੰਗਤਾਂ ਨੂੰ ਇੱਕ ਹੋਰ ਬੇਨਤੀ ਕਰ ਦਈਏ ਕਿ ਕੁਝ ਗੁਟਕਾ ਸਾਹਿਬ ਵਿੱਚ ਸ਼ੁੱਧ ਉਚਾਰਨ ਇਸ ਤਰ੍ਹਾਂ ਦੱਸਿਆ ਗਿਆ ਹੈ, ਪਰ ਉਹ ਬਿਲਕੁਲ ਹੀ ਗਲਤ ਦੱਸਿਆ ਗਿਆ ਹੈ, ਕਿਉਂਕਿ ਜਿੱਥੇ ਸਿਹਾਰੀ ਹੈ ਉੱਥੇ ਮੁਹਾਰਨੀ ਦੇ ਅਨੁਸਾਰ ਬਾਰਾਂ ਮਾਤਰਾ ਦੇ ਅਨੁਸਾਰ ਜਿੰਨੀਆਂ ਵੀ ਬਾਰਾਂ ਮਾਤਰਾ ਨੇ, ਹਰ ਇੱਕ ਮਾਤਰਾ ਦੀ ਵੱਖੋ ਵੱਖਰੀ ਆਵਾਜ਼ ਹੈ। ਸਿਹਾਰੀ ਦੀ ਅਲੱਗ ਆਵਾਜ਼ ਹੈ, ਬਿਹਾਰੀ ਦੀ ਅਲੱਗ ਆਵਾਜ਼ ਹੈ।
ਸੋ ਜਿਨ੍ਹਾਂ ਨੇ ਤਾਂ ਮੁਹਾਰਨੀ ਦੀਆਂ ਬਾਰਾਂ ਮਾਤਰਾਵਾਂ ਦੀ ਜਾਣਕਾਰੀ ਲਈ ਹੋਈ ਹੈ, ਸਿੱਖੀ ਹੋਈ ਹੈ, ਉਹਨਾਂ ਨੂੰ ਤਾਂ ਉਚਾਰਨ ਕਰਨ ਲੱਗੇ ਬਿਲਕੁਲ ਵੀ ਔਖਾ ਨਹੀਂ ਲੱਗਦਾ। ਪਰ ਕਈ ਸੱਜਣ ਪਤਾ ਨਹੀਂ ਕਿੱਥੋਂ ਗੁਟਕਾ ਸਾਹਿਬ ਲੈ ਲੈਂਦੇ ਨੇ, ਉਹ ਕਹਿੰਦੇ ਨੇ ਗੁਟਕਾ ਸਾਹਿਬ ਵਿੱਚ ਸ਼ੁੱਧ ਉਚਾਰਨ ਇਸ ਤਰ੍ਹਾਂ ਲਿਖਿਆ ਗਿਆ ਹੈ, ਪਰ ਉਹ ਉਚਾਰਨ ਬਿਲਕੁਲ ਹੀ ਗਲਤ ਲਿਖਿਆ ਹੋਇਆ ਹੈ। ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਭੁਲੇਖਿਆਂ ਦੇ ਵਿੱਚ ਤੁਸੀਂ ਬਿਲਕੁਲ ਵੀ ਨਹੀਂ ਪੈਣਾ। ਕਿਸੇ ਚੰਗੇ ਵਿਦਵਾਨ ਤੋਂ ਤੁਸੀਂ ਸੰਥਿਆ ਜ਼ਰੂਰ ਲਓ, ਗੁਰਬਾਣੀ ਮੁਹਾਰਨੀ ਸਿੱਖੋ, ਤਾਂ ਹੀ ਸਾਨੂੰ ਗੁਰਬਾਣੀ ਸ਼ੁੱਧ ਪੜ੍ਹਨ ਬਾਰੇ ਜਾਣਕਾਰੀ ਹੋਵੇਗੀ। ਸੋ ਕਰਿਆ ਉਚਾਰਨ ਕਰਨਾ, ਨਾ ਕਿ ਕਰੀਆ ਜਾਂ ਕਰੀਏ, ਇਹ ਚਾਹੇ ਈੜੀ ਨੂੰ ਲਾਵਾਂ ਲਗਾ ਲਓ, ਇਹ ਵੀ ਗਲਤ ਹੀ ਉਚਾਰਨ ਹੈ। ਕਰਿਆ ਉਚਾਰਨ ਕਰਨਾ, ਕਰਿਆ ਸ਼ੁੱਧ ਉਚਾਰਨ ਹੈ ਸਿਹਾਰੀ ਦੇ ਨਾਲ। ਸੋ ਅਗਲਾ ਸ਼ਬਦ ਹੈ ਨੰਨੇ ਨੂੰ ਸਿਹਾਰੀ ਨੇ, ਵਾਵਾ ਮੁਕਤਾਵ ਨਿਵ, ਰਾਰੇ ਨੂੰ ਸਿਹਾਰੀ ਰੇ, ਨਿਵਰਿਆ। ਇੱਥੇ ਫਿਰ ਇੱਕ ਵਾਰ ਦੱਸ ਦਈਏ, ਨੰਨੇ ਨੂੰ ਸਿਹਾਰੀ ਨੇ, ਵਾਵਾ ਮੁਕਤਾਵ ਨਿਵ, ਰਾਰੇ ਨੂੰ ਸਿਹਾਰੀ ਰੇ, ਨਿਵਰਿਆ। ਪਰ ਸੰਗਤਾਂ ਇੱਥੇ ਵੀ ਉਚਾਰਨ ਕੀ ਕਰਦੇ ਨੇ? ਨਿਵਰੀਆ, ਨਿਵਰੀਆ ਉਚਾਰਨ ਕਰਦੀਆਂ ਨੇ ਜਾਂ ਨਿਵਰੀਏ ਉਚਾਰਨ ਕਰਨਗੀਆਂ। ਇਹ ਬਿਲਕੁਲ ਹੀ ਗਲਤ ਉਚਾਰਨ ਹੈ। ਨਿਵਰੀਆ ਉਚਾਰਨ ਨਹੀਂ ਕਰਨਾ, ਨਿਵਰੀਏ ਵੀ ਉਚਾਰਨ ਨਹੀਂ ਕਰਨਾ, ਨਿਵਰੀਐ ਉਚਾਰਨ ਕਰਾਂਗੇ। ਇਹ ਬਿਲਕੁਲ ਹੀ ਗਲਤ ਉਚਾਰਨ ਹੈ। ਕਈ ਐਦਾਂ ਵੀ ਉਚਾਰਨ ਕਰ ਦਿੰਦੇ ਨੇ, ਨੰਨੇ ਨੂੰ ਤਾਂ ਸਿਹਾਰੀ ਪੂਰੀ ਬੋਲਣਗੇ ਪਰ ਨਿਵਰੀਐ ਉਚਾਰਨ ਕਰ ਦੇਣਗੇ, ਨਿਵਰੀਏ ਉਚਾਰਨ ਕਰ ਦੇਣਗੇ, ਪਰ ਇਹ ਵੀ ਬਿਲਕੁਲ ਗਲਤ ਹੀ ਉਚਾਰਨ ਹੈ। ਚਾਹੇ ਤੁਸੀਂ ਨੰਨੇ ਨੂੰ ਸਿਹਾਰੀ ਉਚਾਰਨ ਕਰ ਦਿੱਤੀ, ਪਰ ਇੱਥੇ ਰਾਰੇ ਨੂੰ ਤਾਂ ਬਿਹਾਰੀ ਲਗਾ ਕੇ ਉਚਾਰਨ ਕੀਤਾ, ਇਹ ਵੀ ਬਿਲਕੁਲ ਹੀ ਗਲਤ ਉਚਾਰਨ ਬਣਦਾ ਹੈ। ਸੋ ਆਪਣੇ ਕੋਲੋਂ ਬਿਹਾਰੀ ਲਗਾ ਕੇ ਉਚਾਰਨ ਕਰਨਾ ਬਿਲਕੁਲ ਹੀ ਗਲਤ ਹੈ। ਅਗਰ ਗੁਰੂ ਮਹਾਰਾਜ ਨੇ ਬਿਹਾਰੀ ਹੀ ਲਗਾਉਣੀ ਸੀ ਤਾਂ ਗੁਰੂ ਮਹਾਰਾਜ ਪਹਿਲਾਂ ਹੀ ਇਹਨਾਂ ਸ਼ਬਦਾਂ ਦੇ ਨਾਲ ਬਿਹਾਰੀ ਲਗਾ ਦਿੰਦੇ, ਪਰ ਅਸੀਂ ਗੁਰੂ ਮਹਾਰਾਜ ਤੋਂ ਵੀ ਸਿਆਣੇ ਬਣਦੇ ਹਾਂ ਅਸੀਂ, ਕਿਉਂਕਿ ਮੁਹਾਰਨੀ ਤਾਂ ਅਸੀਂ ਸਿੱਖਦੇ ਨਹੀਂ, ਗੁਰਬਾਣੀ ਸੰਥਿਆ ਅਸੀਂ ਲਈ ਨਹੀਂ ਹੁੰਦੀ, ਤੇ ਆਪਣੇ ਕੋਲੋਂ ਹੀ ਬਿਹਾਰੀ ਲਗਾ ਕੇ ਨਹੀਂ ਜੀ ਐਦਾਂ ਹੀ ਉਚਾਰਨ ਹੋਏਗਾ, ਆਪਣੇ ਕੋਲੋਂ ਹੀ ਬਿਹਾਰੀ ਲਗਾ ਕੇ ਉਚਾਰਨ ਕਰੀ ਜਾਂਦੇ ਨੇ। ਸੋ ਇਸ ਦਾ ਸ਼ੁੱਧ ਉਚਾਰਨ ਕਿਵੇਂ ਹੈ? ਨੰਨੇ ਨੂੰ ਸਿਹਾਰੀ ਨੇ, ਵਾਵਾ ਮੁਕਤਾਵ ਨਿਵ, ਰਾਰੇ ਨੂੰ ਸਿਹਾਰੀ ਰੇ, ਨਿਵਰੇ, ਐੜੇ ਨੂੰ ਦਲਾਵਾ ਐ, ਨਿਵਰਿਆ।
ਨਿਵਰਿਆ ਉਚਾਰਨ ਕਰਨਾ ਹੈ, ਨਾ ਕਿ ਨਿਵਰੀਆ ਜਾਂ ਨਿਵਰੀਏ ਉਚਾਰਨ ਨਹੀਂ ਕਰਨਾ। ਸੋ ਇਹ ਸਨ ਚੌਪਈ ਸਾਹਿਬ ਜੀ ਦੀ ਬਾਣੀ ਦੇ ਚਾਰ ਉਹ ਸ਼ਬਦ ਜਿਨ੍ਹਾਂ ਨੂੰ ਉਚਾਰਨ ਕਰਨ ਲੱਗਿਆ ਸੰਗਤਾਂ ਆਪਣੇ ਕੋਲੋਂ ਹੀ ਸਿਹਾਰੀ ਦੀ ਜਗ੍ਹਾ ਬਿਹਾਰੀ ਲਗਾ ਕੇ, ਆਪਣੇ ਕੋਲੋਂ ਹੀ ਬਿਹਾਰੀ ਲਗਾ ਕੇ ਉਚਾਰਨ ਕਰਦੀਆਂ ਨੇ। ਕੁਝ ਵਿਦਵਾਨ ਸੱਜਣ ਵੀ ਕਥਾਵਾਚਕ ਕੀਰਤਨੀਏ, ਉਹਨਾਂ ਤੋਂ ਵੀ ਜਦੋਂ ਸੁਣਿਆ ਤਾਂ ਉਹਨਾਂ ਨੇ ਵੀ ਬਿਹਾਰੀ ਲਗਾ ਕੇ ਹੀ ਉਚਾਰਨ ਕਰਿਆ, ਤਾਂ ਮਨ ਬਹੁਤ ਦੁਖੀ ਹੁੰਦਾ ਹੈ ਕਈ ਵਾਰ, ਜਾਂ ਭੁਲੇਖੇ ਨਾਲ ਕਹਿ ਲਓ ਜਾਂ ਫਿਰ ਗੁਰਬਾਣੀ ਸੰਥਿਆ ਨਾ ਸਿੱਖੀ ਹੋਣ ਕਾਰਨ ਉਹ ਵੀ ਇਸੇ ਤਰ੍ਹਾਂ ਹੀ ਗਲਤ ਉਚਾਰਨ ਕਰਦੇ ਨੇ। ਜਿਵੇਂ ਜਪਜੀ ਸਾਹਿਬ ਦੇ ਵਿੱਚ ਹਥਿਆਰ ਆਉਂਦਾ ਹੈ, ਉੱਥੇ ਵੀ ਬਿਹਾਰੀ ਦੀ ਜਗ੍ਹਾ ਸਿਹਾਰੀ ਲਗਾ ਕੇ ਹਥਿਆਰ ਹੀ ਉਚਾਰਨ ਕਰਨਗੇ, ਕਿਉਂਕਿ ਗੁਰਬਾਣੀ ਦੀ ਸੰਥਿਆ ਹਰ ਇੱਕ ਲਈ ਲੈਣੀ ਬਹੁਤ ਹੀ ਜ਼ਰੂਰੀ ਹੈ। ਗੁਰਬਾਣੀ ਦੀ ਸੰਥਿਆ ਨਾ ਲੈਣ ਕਾਰਨ ਆਪੋ ਆਪੇ ਹੀ ਵਿਦਵਾਨ ਬਣਨਾ ਇਹ ਵੀ ਮੂਰਖਤਾਈ ਹੈ। ਸੋ ਗੁਰਬਾਣੀ ਦੀ ਸੰਥਿਆ ਲੈਣੀ ਹਰ ਇੱਕ ਲਈ ਬਹੁਤ ਹੀ ਜ਼ਰੂਰੀ ਹੈ। ਆਓ ਇੱਕ ਵਾਰ ਫਿਰ ਤੋਂ ਇਹਨਾਂ ਚਾਰ ਸ਼ਬਦਾਂ ਬਾਰੇ ਜਾਣਕਾਰੀ ਲਈਏ। ਸੰਗ੍ਰਹਿਆ ਉਚਾਰਨ ਕਰਨਾ ਹੈ, ਸੰਗ੍ਰਹਿਆ, ਨਾ ਕਿ ਸੰਗਰੀਆ ਉਚਾਰਨ ਕਰਨਾ ਹੈ। ਉਬਰਿਆ ਉਚਾਰਨ ਕਰਨਾ ਹੈ, ਉਬਰਿਆ, ਨਾ ਕਿ ਉਬਰੀਆ ਉਚਾਰਨ ਕਰਨਾ, ਗਲਤ ਉਚਾਰਨ ਹੋਵੇਗਾ ਬਿਹਾਰੀ ਦੇ ਨਾਲ। ਕਰਿਆ ਉਚਾਰਨ ਕਰਨਾ ਹੈ, ਕਰਿਆ, ਨਾ ਕਿ ਕਰੀਆ ਜਾਂ ਕਰੀਏ ਉਚਾਰਨ, ਇਹ ਵੀ ਗਲਤ ਉਚਾਰਨ ਹੈ। ਅਗਲਾ ਉਚਾਰਨ ਹੈ ਨਿਵਰਿਆ। ਨਿਵਰਿਆ ਉਚਾਰਨ ਕਰਨਾ, ਨਾ ਕਿ ਨਿਵਰੀਆ ਜਾਂ ਨਿਵਰੀਐ ਉਚਾਰਨ ਵੀ ਗਲਤ ਉਚਾਰਨ ਹੋਵੇਗਾ। ਸੋ ਕਰਿਆ ਉਚਾਰਨ ਸਹੀ ਹੈ, ਨਿਵਰਿਆ ਉਚਾਰਨ ਸਹੀ ਹੈ। ਇਹ ਗਲਤ ਉਚਾਰਨ ਨੇ, ਇੱਧਰ ਇਹ ਸਹੀ ਉਚਾਰਨ ਲਿਖੇ ਹੋਏ ਨੇ। ਸੋ ਇਹਨਾਂ ਦਾ ਉਚਾਰਨ ਸੰਗ੍ਰਹਿਆ, ਉਬਰਿਆ, ਕਰਿਆ, ਨਿਵਰਿਆ, ਇਹ ਸ਼ੁੱਧ ਉਚਾਰਨ ਨੇ। ਸੰਗ੍ਰਹਿਆ, ਉਬਰਿਆ, ਕਰਿਆ, ਨਿਵਰਿਆ, ਬਿਲਕੁਲ ਸਿਹਾਰੀ ਦੇ ਨਾਲ ਹੀ ਉਚਾਰਨ ਕਰਨਾ ਹੈ, ਨਾ ਕਿ ਬਿਹਾਰੀ ਦੇ ਨਾਲ। ਸੋ ਐਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।